Lanmbu Sade Sene De Vich ਬਲਬਲ ਉੱਠਦੇ ਹਾਵਾਂ ਨਾਲ। ਇਹ ਨਿਰਾਲੀ ਅੱਗ ਨਾ ਬੁਝਦੀ ਯਾਰੋ ਠੰਡੀਆਂ ਛਾਵਾਂ ਨਾਲ। ਇਸ਼ਕ ਤੇਰੇ ਵਿੱਚ ਸਭ ਕੁਝ ਖੁੱਸਾ, ਦੀਨ ਈਮਾਨ ਤੇ ਦੁਨੀਆ ਵੀ। ਆਪਣੀ ਜਾਤ ਸ਼ਿਫਾਤ ਕੀ ਦਸੀਏ, ਸਾਨੂੰ ਕੀ ਹੁਣ ਨਾਵਾਂ ਨਾਲ। ਲੱਖਾਂ ਸਾਲ ਇਬਾਦਤ ਕਰਨੀ ਔਖਾ ਕੰਮ ਮਲਾਇਕ ਦਾ। ਹੁਕਮ ਕਰੇ ਤਾਂ ਮੈਂ ਵੀ ਰੱਬਾ ਭਾਰੇ ਭਾਰ ਵੰਡਾਵਾਂ ਨਾਲ। ਮਸਜਿਦ ਮੰਦਰ ਸਭ ਥਾਂ ਲੱਭਿਆ, ਲੱਭ ਲੱਭ ਕੇ ਲਾਚਾਰ ਹੋਏ। ਕਿਹੜਾ ਮੂੰਹ ਲੈ ਵਾਪਸ ਜਾਈਏ, ਆਏ ਹੈ ਸਾਂ ਚਾਵਾਂ ਨਾਲ। ਅਸੀਂ ਨਿਮਾਣੇ ਸਾਧ ਮੁਰਾਦੇ, ਭਾਵੇਂ ਦੁੱਖ ਜੁਦਾਈਆਂ ਦੇ। ਇਸ਼ਕ ਨੇ ਸਾਡਾ ਸਭ ਕੁਝ ਲੁੱਟਿਆ, ਪੁੱਠੇ ਸਿੱਧੇ ਦਾਵਾਂ ਨਾਲ। ਕਾਸਿਦ ਨੂੰ ਕੀ ਸਾਰ ਹੈ ਆਸ਼ਿਕ, ਕਾਸਿਦ ਨੂੰ ਕੀ ਸਾਰ ਹੈ ਆਸ਼ਿਕ, ਸਾਡੇ ਤੇ ਜੋ ਬੀਤੀ ਹੈ। ਉਹਦੇ ਵੱਸ ਦੀ ਗੱਲ ਨਹੀਂ ਲੱਗਦੀ, ਲੱਗੇ ਤੇ ਮੈਂ ਜਾਵਾਂ ਨਾਲ। ਉਹਦੇ ਵੱਸ ਦੀ ਗੱਲ ਨਹੀਂ ਲੱਗਦੀ, ਲੱਗੇ ਤੇ ਮੈਂ ਜਾਵਾਂ ਨਾਲ।